ਆਮ ਆਦਮੀ ਕਿਉਂ ਜ਼ਰੂਰੀ ਹੈ ਕਿ ਉਹ ਹਜੇ ਤੱਕ ਉਹਨਾਂ ਨੇ ਕੋਈ ਮੁੱਖ- ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਨਹੀਂ ਕੀਤਾ? ਮੁੱਖ ਮੰਤਰੀ ਕੌਣ ਹੈ, ਕੌਣ
ਅਸੀਂ ਚਿਹਰੇ ਨੂੰ ਜਾਣਦੇ ਨਹੀਂ, ਅਸੀਂ ਪਾਰਟੀ ਨੂੰ ਵੋਟ ਪਾਣੀ ਆ। ਚਿਹਰਾ ਜਿਹੜਾ ਮਰਜ਼ੀ ਹੋਵੇ, ਚਾਹੇ ਗਧਾ ਖੜਾ ਹੋ ਜਾਏ, ਚਾਹੇ ਗਧਾ ਖੜਾ ਹੋ ਜਾਏ, ਚਾਹੇ ਗਧਾ ਖੜਾ ਹੋ ਜਾਏ।
ਹੁਣ ਤੱਕ ਉਹ ਪਹਿਲਾਂ ਬੀਜੇਪੀ 'ਚ ਸੀਗੇ, ਫਿਰ ਕਾਂਗਰਸ 'ਚ ਆਏ, ਪਰ ਜੋ ਇਸ ਟਾਈਮ ਹਾਲਾਤ ਨੇ, ਲੱਗਦਾ ਇਦਾਂ ਹੀ ਪਿਆ ਵੀ ਸਿੱਧੂ ਸਾਹਿਬ ਛਲਾਂਗ ਮਾਰ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਗੇ। ਹੈਲਥ ਤੇ ਪੜ੍ਹਾਈ, ਐਜੂਕੇਸ਼ਨ, ਇਹ ਤਿੰਨ ਚੀਜ਼ਾਂ ਅਗਰ ਵਧੀਆ ਤਰੀਕੇ ਨਾਲ ਚੱਲਣਗੀਆਂ ਔਰ ਕਰਪਸ਼ਨ ਖਤਮ ਹੋਵੇ ਖਾਸ ਕਰਕੇ।
ਪਬਲਿਕ ਇਹ ਤਾਂ ਸਾਰੇ ਆਉਂਦੇ ਸੀਗੇ, ਵਾਅਦੇ ਕਰਦੇ ਸੀ, ਕਦੀ ਐਂ ਕਰਾਂਗੇ, ਕੋਈ ਕਹਿੰਦਾ ਸੀ ਅਸੀਂ ਐਂ ਕਰਾਂਗੇ, ਪਰ ਕੀਤਾ ਤਾਂ ਕਿਸੇ ਨੇ ਕੁਛ ਵੀ ਨਹੀਂ, ਨਾ ਅਕਾਲੀਆਂ ਨੇ ਨਾ ਕਾਂਗਰਸ ਨੇ।
ਭਗਵੰਤ ਮਾਨ ਨੂੰ ਹੀ ਵੋਟ ਪਾਣੀ ਆ, ਉਹੀ ਬਣਨਾ ਚਾਹੀਦਾ ਮੁੱਖ ਮੰਤਰੀ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੋ? ਜਿਹੜੀ ਕਾਂਗਰਸ ਸਰਕਾਰ, ਮੌਜੂਦਾ ਸਰਕਾਰ ਹੈ, ਖੁਸ਼ ਨਹੀਂ ਹੋ ਤੋਂ?
ਉਹ ਨਾ ਜੀ ਨਾ, ਇਹਨਾਂ ਦਾ ਤਾਂ ਬਹੁਤ ਦੁਖੀ ਆ ਅਸੀਂ।
ਕਾ- ਕਾਂਗਰਸ ਹੋ ਗਏ, ਅਕਾਲੀ ਹੋ ਗਏ, ਭਾਜਪਾ ਹੋ ਗਏ, ਜਿੰਨਾ ਕਹਿ ਲਓ ਉਨੇ ਮ- ਵੱਡੇ ਮਗਰਮੱਛ ਆ ਕਿ ਗਰੀਬ ਨੂੰ ਵੀ ਖਾ ਜਾਈਏ। ਇਹ ਸਭ ਚੱਠੇ ਬੱਠੇ ਇੱਕੋ ਥਾਲੀ ਦੇ ਆ, ਇੱਕੋ ਥਾਲੀ 'ਚ ਖਾਂਦੇ ਆ।
ਕਿਸ ਤਰੀਕੇ ਦੀ ਸਰਕਾਰ ਲੈ ਕੇ ਆਓ?
ਸਾਨੂੰ ਆਮ ਆਦਮੀ ਚਾਹੀਦੀ ਆ। ਉਹਨਾਂ ਨੂੰ ਦੇਖਣਾ ਇੱਕ ਵਾਰੀ, ਪੰਜ ਵਾਰੀ ਨਹੀਂ, ਉਹ ਬਾਅਦ ਚ ਗਵਰਨਰੀ ਰਾਜ, ਕਿਸੇ ਨੂੰ ਵੋਟ ਨਹੀਂ ਪਾਣੀ। ਇਹ ਜਿਹੜਾ ਗਰੀਬਾਂ ਦਾ ਸੋਚੇ, ਜਦੋਂ ਗਰੀਬ ਹੀ ਮਰ ਗਿਆ ਫਿਰ ਲੜਾਈ ਕੌਣ ਕਰੂਗਾ, ਦੱਸੋ ਮੈਨੂੰ? ਗਰੀਬਾਂ ਦੇ ਵਿੱਚ ਫੌਜ ਫੌਜ ਦੇ ਵਿੱਚ ਹੈ, ਉਹ ਵੀ ਗਰੀਬ ਹੈ। ਕੋਈ ਅਮੀਰ ਦਾ ਮੁੰਡਾ ਦਿਖਾ ਦਿਓ।
S M Z news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ। ਸੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿਹੜੀਆਂ ਨੇੜੇ ਆ ਗਈਆਂ ਨੇ, ਪਾਰਟੀਆਂ ਉੱਤੇ ਇਲਜ਼ਾਮ ਲੱਗਣੇ ਵੀ ਸ਼ੁਰੂ ਹੋ ਗਏ ਨੇ, ਕਿਤੇ ਨਾ ਕਿਤੇ ਪਾਰਟੀਆਂ ਵਿੱਚ ਖਿੱਚੇਤਾਨੀ ਵੀ ਸ਼ੁਰੂ ਹੋ ਗਈ ਹੈ, ਅਸਤੀਫੇ ਦੇਣ ਦਾ ਮੰਜ਼ਰ ਵੀ ਸ਼ੁਰੂ ਹੋ ਗਿਆ ਹੋਇਆ ਵੈ। ਸੋ ਅੱਜ ਅਸੀਂ Ludhiana ਦੇ ਸੈਂਟਰ ਪੁਆਇੰਟ ਬੱਸ ਅੱਡੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਜਨਤਾ ਤੋਂ ਉਹਨਾਂ ਦੀ ਰਾਏ ਪੁੱਛਾਂਗੇ ਕਿ ਪਾਰਟੀਆਂ ਬਾਰੇ, ਜਿਹੜੀ ਮੌਜੂਦਾ ਸਰਕਾਰ ਹੈ ਜਾਂ ਜਿਹੜੀ ਦੂਜੀ ਪਾਰਟੀਆਂ ਨੇ, ਉਹਨਾਂ ਬਾਰੇ ਕੀ ਸੋਚਦੇ ਨੇ, ਕੀ ਉਹਨਾਂ ਦੇ ਵਿਚਾਰ ਹੈ, ਤੇ ਐਤਕੀ ਜਿਹੜੀ ਵੋਟ ਦੇਣਗੇ ਉਹ VOTING ਦੇ ਆਧਾਰ ਤੇ ਦੇਣਗੇ, ਕੰਮਾਂ ਦੇ ਆਧਾਰ ਤੇ ਦੇਣਗੇ ਜਾਂ ਵਾਅਦਿਆਂ ਦੇ ਆਧਾਰ ਤੇ ਦੇਣਗੇ। ਅ, ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਅਮਨ ਸ਼ਰਮਾ ਜੀ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਐਤਕੀ ਸਰਕਾਰ ਹੈ ਕਿਸ ਤਰੀਕੇ ਨਾਲ ਦੇਖਦੇ ਹੋ, ਜਿਹੜੀ ਐਤਕੀ VOTING ਹੈ ਕਿਸ ਤਰੀਕੇ ਨਾਲ ਕਰੋਗੇ, ਕੰਮਕਾਰ ਦੇ ਆਧਾਰ ਤੇ ਕਰੋਗੇ ਜਾਂ ਵਾਅਦਿਆਂ ਦੇ ਆਧਾਰ ਤੇ ਕਰੋਗੇ?
ਦੇਖੋ, VOTING ਜਿਹੜੀ ਹੈ ਉਹ ਤਾਂ ਕੰਮ ਦੇ ਆਧਾਰ ਤੇ ਹੋਣੀ ਆ। ਵਾਅਦੇ ਤਾਂ ਸਾਰੀਆਂ ਸਰਕਾਰਾਂ ਕਰਦੀਆਂ ਨੇ, ਕੁਝ ਪੂਰੇ ਹੁੰਦੇ ਆ, ਕੁਝ ਨਹੀਂ ਹੁੰਦੇ। ਵਾਅਦਿਆਂ ਦੀ ਕੋਈ ਵੱਡੀ ਗੱਲ ਨਹੀਂ ਹੈ, ਮੇਨ ਤਾਂ ਕੰਮ ਹੈ। ਜਿਹੜੀ ਸਰਕਾਰ ਕੰਮ ਕਰੇਗੀ ਵੋਟ ਉਹਨੂੰ ਪੈਣੀ ਆ, ਹਰ ਪਬਲਿਕ ਨੇ ਵੋਟ ਉਹਨੂੰ ਪਾਣੀ ਆ, ਹਰ ਇਨਸਾਨ ਨੇ ਵੋਟ ਉਹਨੂੰ ਪਾਉਣੀ ਆ ਜਿਹੜੀ ਸਰਕਾਰ ਕੰਮ ਕਰੇਗੀ।
ਕਾਂਗਰਸ ਸਰਕਾਰ ਮੌਜੂਦਾ ਸਰਕਾਰ ਹੈ ਕਾਂਗਰਸ ਦੀ, ਕਿਤੇ ਨਾ ਕਿਤੇ ਅਸਤੀਫੇ ਦੇਣ ਦਾ ਮੰਜ਼ਰ ਸ਼ੁਰੂ ਹੋ ਗਿਆ। ਚੰਦ ਦਿਨ ਹੋਏ ਨੇ ਹਜੇ ਨਵਾਂ ਸੀਐਮ ਬਣੇ ਨੂੰ, ਡਿਪਟੀ ਸੀਐਮ ਬਣੇ ਨੂੰ, ਨਵੀਂ ਕੈਬਨਿਟ ਬਣੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨੂੰ?
ਦੇਖੋ, ਜਿਹੜਾ ਇਹ ਅਸਤੀਫਿਆਂ ਦਾ ਦੌਰ ਹੈ ਨਾ, ਇਹ ਸਾਡੇ Punjab ਲਈ, ਜਿਹੜਾ ਇਸ ਟਾਈਮ ਕਾਂਗਰਸ ਸਰਕਾਰ ਲਈ ਵੀ ਇਹ ਮਾੜੀ ਗੱਲ ਆ। ਸਿੱਧੂ ਸਾਹਿਬ ਵਧੀਆ ਨੇਤਾ ਨੇ, ਉਹਨਾਂ ਨੂੰ ਚੰਨੀ ਸਾਹਿਬ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ। ਹਲੇ ਕੱਲ੍ਹ ਤਾਂ ਇਹਨਾਂ ਦੀ ਕੈਬਨਿਟ ਬਣੀ ਹੈ ਔਰ ਨਾਲ ਹੀ ਅਸਤੀਫੇ ਦਿੱਤੇ ਗਏ ਆ। ਇਹ ਜਿਹੜੀ ਇਸ ਕਾਂਗਰਸ ਸਰਕਾਰ ਲਈ ਇਹ ਬਹੁਤ ਮਾੜੀ ਗੱਲ ਆ।
ਆਮ ਆਦਮੀ ਦਾ ਵੀ ਕੋਈ ਮੁੱਖ ਮੰਤਰੀ ਨਹੀਂ ਹੈਗਾ, ਨਾ ਅਕਾਲੀ ਦਲ ਕੋ ਕੋਈ ਵਜੂਦ ਬਣ ਪਾ ਰਿਹਾ। ਕੀ ਕੀ ਦੇਖਦੇ ਹੋ, ਕਿਹਦੀ ਸਰਕਾਰ ਐਤਕੀ ਲੈ ਕੇ ਆਉਂਗੇ, ਕਿਹਨੂੰ VOTING ਕਰੋਗੇ?
ਦੇਖੋ, ਸਰਕਾਰ ਤਾਂ ਜਿਹੜੀ ਮਰਜ਼ੀ ਹੋਵੇ, ਸਰਕਾਰ ਦੀ ਕੋਈ ਗੱਲ ਨਹੀਂ ਹੈ। ਗੱਲ ਤਾਂ ਹੈ ਵੀ ਜਿਹੜੀ ਸਰਕਾਰ ਕੰਮ ਕਰੂਗੀ। ਕਾਂਗਰਸ ਨੇ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਨਹੀਂ ਹੋਏ। ਹੁਣ ਚੰਨੀ ਸਾਹਿਬ ਆਏ ਨੇ, ਜੇ ਪੂਰੇ ਕਰਨਗੇ ਤਾਂ ਇਹਨਾਂ ਨੂੰ ਵੋਟਾਂ ਪੈ ਜਾਣਗੀਆਂ।
ਜੇ ਦੂਸਰੀ ਕੇਜਰੀਵਾਲ ਵੀ ਹੁਣ ਇੱਥੇ ਆ ਰਹੇ ਨੇ, ਅੱਜ ਉਹ ਆਏ ਹੋਏ ਨੇ, ਲੁਧਿਆਣੇ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਦੌਰਾ ਚੱਲਦਾ ਪਿਆ। ਸੀਐਮ ਦਾ ਚਿਹਰਾ ਉਹਨਾਂ ਨੇ ਅਨਾਉਂਸ ਕਰਨਾ, ਦੇਖਦੇ ਆ ਕੀ ਕਰਦੇ ਆ ਕੀ ਨਹੀਂ ਕਰਦੇ। ਪਰ ਜਿਹੜੇ ਵੋਟਾਂ ਨੇ ਉਹ ਕੰਮ ਦੇ ਆਧਾਰ ਤੇ ਪੈਣੀਆਂ ਨੇ, ਨਾ ਕਿ ਕਿਸੇ ਦੇ ਜਾਤੀਵਾਦ ਦੇ ਆਧਾਰ ਤੇ ਪੈਣੀਆਂ ਨੇ, ਨਾ ਕਿਸੇ ਹੋਰ ਦੇ ਆਧਾਰ ਤੇ ਪੈਣੀਆਂ ਨੇ।
ਤੁਹਾਨੂੰ ਲੱਗਦਾ ਜੀ ਐਤਕੀ ਅ, ਸਿੱਧੂ ਸਾਹਿਬ ਨੇ ਅਸਤੀਫਾ ਦਿੱਤਾ ਹੈ ਕਾਂਗਰਸ ਦੇ ਵਿੱਚੋਂ, ਕੀ ਬੀਜੇਪੀ ਚੋਂ ਅਸਤੀਫਾ ਦੇ ਕੇ ਕਾਂਗਰਸ ਆਏ ਸੀ, ਹੁਣ ਕਾਂਗਰਸ ਤੋਂ ਅਸਤੀਫਾ ਦੇ ਕੇ ਲੋਕਾਂ ਦਾ ਕਹਿਣਾ ਆ ਵੀ ਉਹ ਆਮ ਆਦਮੀ ਚ ਆ ਸਕਦੇ ਨੇ, ਤੁਹਾਨੂੰ ਲੱਗਦਾ ਆ ਆਮ ਆਦਮੀ ਚ ਆਉਣਗੇ?
ਦੇਖੋ, ਉਹ ਆ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਹੁਣ ਤੱਕ ਉਹ ਪਹਿਲਾਂ ਬੀਜੇਪੀ 'ਚ ਸੀਗੇ, ਫਿਰ ਕਾਂਗਰਸ 'ਚ ਆਏ, ਕਾਂਗਰਸ ਦੇ ਵਿੱਚੋਂ ਉਹਨਾਂ ਨੇ ਫਿਰ ਕੋਈ ਆਪਣੀ ਪਾਰਟੀ ਵੀ ਬਣਾਈ ਤੇ ਆਮ ਆਦਮੀ ਪਾਰਟੀ 'ਚ ਵੀ ਗਏ, ਉਦੋਂ ਬਾਅਦ ਫਿਰ ਕਾਂਗਰਸ 'ਚ ਆਏ ਨੇ। ਪਰ ਜੋ ਇਸ ਟਾਈਮ ਹਾਲਾਤ ਨੇ, ਲੱਗਦਾ ਇਦਾਂ ਹੀ ਪਿਆ ਵੀ ਸਿੱਧੂ ਸਾਹਿਬ ਛਲਾਂਗ ਮਾਰ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਗੇ।
ਕਿਸ ਤਰੀਕੇ ਦਾ ਮੁੱਖ ਮੰਤਰੀ ਐਤਕੀ ਚੁਣੋਗੇ, ਕੀ ਅ, ਸੋਚ ਕੇ ਜਿਹੜਾ ਮੁੱਖ ਮੰਤਰੀ ਚੁਣੋਗੇ, ਕੀ ਚਾਹੁੰਦੇ ਹੋ ਮੁੱਖ ਮੰਤਰੀ ਤੋਂ, ਕਿਹੜੀ ਉਮੀਦਾਂ ਨੇ ਆਉਣ ਵਾਲੀ ਪਾਰਟੀ ਤੋਂ ਜਾਂ ਜਿਹੜੀ ਪਾਰਟੀ ਇਸ ਟਾਈਮ ਸੱਤਾ 'ਚ ਹੈਗੀ ਹੈ?
ਦੇਖੋ, ਮੁੱਖ ਮੰਤਰੀ ਸਾਹਿਬ, ਸਾਨੂੰ ਹਰ ਸਰਕਾਰ ਤੋਂ ਇਹੀ ਉਮੀਦ ਆ ਵੀ ਜਿਹੜੀ ਬੇਰੁਜ਼ਗਾਰੀ ਆ ਉਹ ਖਤਮ ਕੀਤੀ ਜਾਵੇ ਔਰ ਐਜੂਕੇਸ਼ਨ ਨੂੰ ਪਹਿਲ ਦਿੱਤੀ ਜਾਵੇ, ਔਰ ਜਿਹੜਾ ਸਵਾਸਥ ਮੰਤਰਾਲੇ ਆ, ਖਾਸ ਕਰਕੇ ਜਿਹੜੇ ਮਾੜਾ ਬੰਦਾ ਜਦੋਂ ਕੋਈ ਬਿਮਾਰ ਹੁੰਦਾ ਤਾਂ ਸਿਵਲ ਹਸਪੀਟਲ ਜਾਂਦਾ ਤਾਂ ਉਹਦੀ ਕੋਈ ਪੁੱਛਗਿੱਛ ਨਹੀਂ ਹੁੰਦੀ। ਇਹ ਦੋ ਤਿੰਨ ਚੀਜ਼ਾਂ ਨੇ ਜੀ, ਬੇਰੁਜ਼ਗਾਰੀ ਤੇ ਹੈਲਥ ਤੇ ਪੜ੍ਹਾਈ, ਐਜੂਕੇਸ਼ਨ, ਇਹ ਤਿੰਨ ਚੀਜ਼ਾਂ ਅਗਰ ਵਧੀਆ ਤਰੀਕੇ ਨਾਲ ਚੱਲਣਗੀਆਂ ਔਰ ਕਰਪਸ਼ਨ ਖਤਮ ਹੋਵੇ ਖਾਸ ਕਰਕੇ। ਅੱਜ ਮੈਂ ਪਰਸੋਂ ਮੈਂ ਗਿਆ ਸੀਗਾ ਆਪਣਾ ਕਾਰਪੋਰੇਸ਼ਨ ਦਫ਼ਤਰ ਆਪਣੇ ਲੁਧਿਆਣੇ, ਪਹਿਲਾਂ ਜਾਂਦੇ ਸੀ ਤਾਂ ਕੋਈ ਉੱਥੇ ਅਫਸਰ ਸੀਟ ਤੇ ਨਹੀਂ ਮਿਲਦਾ ਸੀ, ਕੋਈ ਸੀਟ ਤੇ ਨਹੀਂ ਮਿਲਦਾ ਸੀ, ਕੋਈ ਕਿਤੇ ਗਿਆ ਹੁੰਦਾ ਸੀ, ਕੋਈ ਕਿਤੇ ਗਿਆ ਹੁੰਦਾ ਸੀ। ਚੰਨੀ ਸਾਹਿਬ ਆਏ ਨੇ, ਥੋੜ੍ਹੀ ਜਿਹੀ ਸਖਤੀ ਹੋਈ ਹੈ। ਹੁਣ ਜਿਹੜੇ ਅਫਸਰ ਨੇ ਐਨ ਸੀਟ ਤੇ ਬੈਠੇ ਆ, ਕੰਮ ਹੋ ਰਿਹਾ ਵਧੀਆ, ਕੰਮ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਜੇ ਇਦਾਂ ਹੀ ਕੰਮ ਚੱਲਦੇ ਰਹੇ ਵਧੀਆ ਤਾਂ ਸਰਕਾਰ ਕਾਂਗਰਸ ਦੀ ਵੀ ਆ ਸਕਦੀ ਹੈ।
ਹੋਰ ਵੀ ਸਾਡੇ ਨਾਲ ਅ, ਯੁ- ਯੁਵਾ ਜਿਹੜੇ ਮੌਜੂਦ ਨੇ, ਉਹਦੇ ਅ, ਵੱਡੀ ਗਿਣਤੀ ਯੁਵਾ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਗੁਰਜੀਤ ਆ ਨਾਮ ਮੇਰਾ ਜੀ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੀ ਸਰਕਾਰ ਐਤਕੀ ਲੈ ਕੇ ਆਉਂਗੇ, ਵਾਅਦਿਆਂ ਦੀ ਸਰਕਾਰ ਜਾਂ ਕੰਮਕਾਰ ਦੀ ਸਰਕਾਰ?
ਕੰਮ ਕਾਰ ਦੀ ਸਰਕਾਰ ਹੀ ਲੈ ਕੇ ਆਵਾਂਗੇ, ਜਿਹੜੀ ਕੰਮਾਂ ਨੂੰ ਪਹਿਲ ਦੇਵੇ।
ਕਿਹਨੂੰ ਮੁੱਖ ਮੰਤਰੀ ਦੇਖਦੇ ਹੋ, ਕਿਸ ਤਰੀਕੇ ਦਾ ਮੁੱਖ ਮੰਤਰੀ ਚਾਹੁੰਦੇ ਹੋ Punjab ਵਾਸਤੇ?
Punjab ਲਈ ਇਹ ਤਾਂ ਸਾਰੇ ਆਉਂਦੇ ਸੀਗੇ, ਵਾਅਦੇ ਕਰਦੇ ਸੀ, ਕਦੀ ਐਂ ਕਰਾਂਗੇ, ਕੋਈ ਕਹਿੰਦਾ ਸੀ ਅਸੀਂ ਐਂ ਕਰਾਂਗੇ, ਪਰ ਕੀਤਾ ਤਾਂ ਕਿਸੇ ਨੇ ਕੁਛ ਵੀ ਨਹੀਂ, ਨਾ ਅਕਾਲੀਆਂ ਨੇ ਨਾ ਕਾਂਗਰਸ ਨੇ। ਹੁਣ ਦੇਖੋ ਅੱਗੇ।
ਤੇ ਹੁਣ ਮਤਲਬ ਐਤਕੀ ਨਵੀਂ ਪਾਰਟੀ ਨੂੰ ਚੁਣੋਗੇ, ਆਮ ਆਦਮੀ ਨੂੰ ਚੁਣੋਗੇ?
ਹਾਂਜੀ, ਨਵੀਂ ਪਾਰਟੀ ਨੂੰ ਪਹਿਲ ਦੇਵਾਂਗੇ ਆਪਾਂ ਤਾਂ।
ਕੀ ਲੱਗਦਾ ਆ ਵੀ ਕਿ ਉਹ ਕੰਮ ਕਰਨਗੇ, ਕਿਉਂਕਿ ਉਹਨਾਂ ਕੋਲ ਤਾਂ ਹਜੇ ਤੱਕ ਕੋਈ ਸੀਐਮ ਦਾ ਜਾਂ ਮੁੱਖ ਮੰਤਰੀ ਦਾ ਕੋਈ ਚਿਹਰਾ ਹੈ ਨਹੀਂਗਾ ਪਾਰਟੀ ਕੋਲ, ਤੇ ਉਹ ਕੀ ਮਤਲਬ ਉਮੀਦ ਰੱਖਦੇ ਉਹਨਾਂ ਕੋਲੋਂ?
ਉਮੀਦ ਤਾਂ ਕਿਸੇ ਤੋਂ ਹੁਣ, ਇਹਨਾਂ ਤੋਂ ਵੀ ਪਹਿਲਾਂ ਅਕਾਲੀਆਂ ਤੋਂ ਸੀ, ਕਾਂਗਰਸੀਆਂ ਤੋਂ, ਉਮੀਦ ਤੇ ਤਾਂ ਕੋਈ ਵੀ ਖਰਾ ਨਹੀਂ ਉਤਰਿਆ।
ਦੇਖੋ, ਆਮ ਆਦਮੀ ਪਾਰਟੀ ਨੂੰ ਅਗਰ
ਤੇ ਕੀ ਕੀ ਕਹਿੰਦੇ ਹੋ ਜੀ ਆਮ ਆਦਮੀ ਪਾਰਟੀ ਬਾਰੇ?
ਆਮ ਆਦਮੀ ਪਾਰਟੀ ਅਗਰ ਭਗਵੰਤ ਮਾਨ ਨੂੰ ਸੀਐਮ ਦਾ ਚਿਹਰਾ ਬਣਾਉਂਦੇ ਆ ਤਾਂ ਆਮ ਆਦਮੀ ਪਾਰਟੀ ਦੇ Punjab ਦੇ ਵਿੱਚ ਚਾਂਸ ਨੜਿਨਵੇਂ ਪਰਸੈਂਟ ਹੈਗੇ ਨੇ।
ਭਗਵੰਤ ਮਾਨ ਨੇ ਕੰਮ ਵੀ ਕੀਤਾ ਹੈ ਔਰ ਉਹ ਬੰਦਾ ਵੀ ਇਮਾਨਦਾਰ ਹੈ। ਜੇ ਉਹਨਾਂ ਦੇ ਸੀਐਮ ਦਾ ਚਿਹਰਾ ਭਗਵੰਤ ਮਾਨ ਦਾ ਆਉਂਦਾ ਹੈ ਤਾਂ ਗਰੰਟੀ ਹੈ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ।
ਹੋਰ ਵੀ ਯੁਵਾ ਖੜੇ ਨੇ ਸਾਡੇ ਨਾਲ, ਕੀ ਕਹਿਣਾ ਚਾਹੋਗੇ, ਸਰਕਾਰ ਕਿਸ ਤਰੀਕੇ ਦੀ ਸਰਕਾਰ ਚਾਹੁੰਦੇ ਹੋ?
ਅਸੀਂ ਤਾਂ ਆਪ ਭਾਈ ਹੁਣ ਭਗਵੰਤ ਮਾਨ ਨੂੰ ਹੀ ਵੋਟ ਪਾਣੀ ਆ, ਉਹੀ ਬਣਨਾ ਚਾਹੀਦਾ ਮੁੱਖ ਮੰਤਰੀ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੋ? ਜਿਹੜੀ ਕਾਂਗਰਸ ਸਰਕਾਰ ਮੌਜੂਦਾ ਸਰਕਾਰ ਹੈ, ਖੁਸ਼ ਨਹੀਂ ਹੋ ਤੋਂ?
ਉਹ ਨਾ ਜੀ ਨਾ, ਇਹਨਾਂ ਦਾ ਤਾਂ ਬਹੁਤ ਦੁਖੀ ਆ ਅਸੀਂ।
ਕਿਉਂ, ਕੀ ਦ- ਦਿੱਕਤ ਆ ਰਹੀ ਤੁਹਾਨੂੰ?
ਕੋਈ ਕੰਮਕਾਰ ਦੀ ਨਹੀਂ ਸੈਟਿੰਗ ਹੁੰਦੀ ਪਈ ਜੀ, ਸਾਰੇ ਕੰਮਕਾਰ ਇਹਨਾਂ ਨੇ ਬੰਦ ਕੀਤੇ ਹੋਏ ਆ, ਤਾਂ ਕਰਕੇ ਸਰਕਾਰ ਚੇਂਜ ਹੋਵੇ ਫਿਰ ਕੰਮਕਾਰ ਖੁੱਲਣ।
ਉਮੀਦ- ਕੀ ਉਮੀਦ ਕਰਦੇ ਹੋ, ਕਿਸ ਤਰੀਕੇ ਸਰਕਾਰ ਚਾਹੀਦੀ ਹੈ, ਕਹੇ ਜਾਂ ਮੁੱਖ ਮੰਤਰੀ ਚਾਹੀਦਾ ਤੁਹਾਨੂੰ?
ਭਗਵੰਤ ਮਾਨ ਵਰਗਾ ਮੁੱਖ ਮੰਤਰੀ ਹੋਵੇ Punjab ਦਾ।
ਪਰ ਉਹਨਾਂ ਨੇ ਹਜੇ ਤੱਕ ਮੁੱਖ ਮੰਤਰੀ ਦਾ ਚਿਹਰਾ ਨਹੀਂ ਕੋਈ ਅਨਾਉਂਸ ਕੀਤਾ, ਕੋਈ ਦ- ਦੱਸਿਆ ਚੱਜ ਨਾਲ। ਪਰ ਇਹ ਹੈ ਇੱਕ ਕੈਂਡੀਡੇਟ ਹੈਗੇ ਨੇ ਫਿਲਹਾਲ ਇੱਕ, ਪਰ ਮੁੱਖ ਮੰਤਰੀ ਦਾ ਚਿਹਰਾ ਨਹੀਂ ਹਜੇ ਦੱਸਿਆ ਗਿਆ ਅ, ਆਮ ਆਦਮੀ ਪਾਰਟੀ ਨੇ।
ਆਮ ਆਦਮੀ ਪਾਰਟੀ ਨੂੰ ਭਗਵੰਤ ਮਾਨ ਨੂੰ ਹੀ ਬਣਾਉਣਾ ਚਾਹੀਦਾ ਜੀ ਮੁੱਖ ਮੰਤਰੀ।
ਜੇ ਨਾ ਬਣਾਇਆ ਫਿਰ VOTING ਕਰੋਗੇ ਆਮ ਆਦਮੀ ਨੂੰ ਕਿ ਨਹੀਂ?
ਹਾਂਜੀ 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 ਹਾਂਜੀ।
ਮੁੱਖ ਮੰਤਰੀ ਜਿਹੜਾ ਮਰਜ਼ੀ ਹੋਵੇ ਆਮ ਆਦਮੀ ਨੂੰ।
ਬਿਲਕੁਲ ਬਿਲਕੁਲ ਆਮ ਆਦਮੀ ਨੂੰ।
ਠੀਕ ਹੈ। ਸੋ ਹੋਰ ਵੀ ਸਾਡੇ ਨਾਲ ਅ, ਮੌਜੂਦ ਨੇ। ਔਰ ਅੰਕਲ, ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਨੂੰ, ਕਿਸ ਤਰੀਕੇ ਦੀ ਜਿਹੜੀ ਪਾਰਟੀ ਹੈ ਉਹਨੂੰ ਵੋਟ ਕਰੋਗੇ ਇਸ ਤਰੀਕੇ?
ਪਾਰਟੀ ਦਾ ਜੀ ਜਿਹੜਾ ਵਧੀਆ ਕੰਮ ਕਰੂ ਪਾ ਦਿਆਂਗੇ।
ਫਿਰ ਵੀ ਕਿਹੜੀ ਸਰਕਾਰ? ਕਿਉਂਕਿ ਕ- ਕ- ਕਾਂਗਰਸ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਸੀਐਮ ਬਦਲਿਆ ਜਾ ਰਿਹਾ ਆ, ਇਲੈਕਸ਼ਨਾਂ ਤੋਂ ਦੋ ਕੁ ਮਹੀਨੇ ਪਹਿਲਾਂ ਨਵਾਂ ਸੀਐਮ ਆਇਆ, ਕੈਬਨਿਟ ਨਵੀਂ ਬਣੀ ਹੈ, ਅਸਤੀਫੇ ਵੀ ਦੇ ਦਿੱਤੇ ਗਏ ਨੇ ਦੋ ਤਿੰਨ ਦਿਨ, ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਜਿਹੜੇ ਹੁਣ ਬੈਠੇ ਨੇ ਗੱਦੀ ਬਹੁਤ ਵਧੀਆ ਨੇ ਜੀ, ਬਹੁਤ ਵਧੀਆ।
ਜਿਹੜੇ ਹੁਣ ਬੈਠੇ ਵਧੀਆ ਨੇ? ਤੇ ਜਿਹੜੇ ਅਸਤੀਫੇ ਦਿੱਤੇ ਜਾ ਰਹੇ ਨੇ ਕਾਂਗਰਸ ਦੇ ਵਿੱਚ, ਇਹ ਕੀ ਕੀ ਕਹੋਗੇ?
ਇਹਦੇ ਬਾਰੇ ਨਹੀਂ ਕੋਈ ਕਹਿ ਸਕਦਾ।
ਲੁੱਟ ਮੇ ਲਟੇਰੇ ਆ।
ਤੁਸੀਂ ਕੀ ਕਹੋਗੇ, ਇਹ ਕੀ ਕਹਿਣਾ?
ਇਹ ਤਾਂ ਲੁਟੇਰੇ ਆ ਜੀ, ਕਾ- ਕਾਂਗਰਸ ਹੋ ਗਏ, ਅਕਾਲੀ ਹੋ ਗਏ, ਭਾਜਪਾ ਹੋ ਗਏ, ਜਿੰਨਾ ਕਹਿ ਲਓ ਉਨੇ ਹੀ। ਮ- ਵੱਡੇ ਮਗਰਮੱਛ ਆ ਕਿ ਗਰੀਬ ਨੂੰ ਵੀ ਖਾ ਜਾਈਏ, ਭੁੱਖੇ ਮਰਦੇ ਆ। ਹੁਣ ਇਹਨਾਂ ਦਾ ਚਾਂਸ ਖਤਮ ਹੈ।
ਕਿਸ ਤਰੀਕੇ ਦੀ ਸਰਕਾਰ ਲੈ ਕੇ ਆਓ?
ਸਾਨੂੰ ਆਮ ਆਦਮੀ ਚਾਹੀਦੀ ਹੈ, ਉਹਨਾਂ ਨੂੰ ਦੇਖਣਾ ਇੱਕ ਵਾਰੀ, ਪੰਜ ਵਾਰੀ ਨਹੀਂ, ਬ- ਬਾਅਦ ਚ ਗਵਰਨਰੀ ਰਾਜ, ਕਿਸੇ ਨੂੰ ਵੋਟ ਨਹੀਂ ਪਾਣੀ, ਚਾਹੇ ਕਿਹੜਾ ਮਰਜ਼ੀ ਆ ਜਾਵੇ ਫਿਰ।
ਚਾਹੇ ਕੈਂਡੀਡੇਟ ਜਿਹੜਾ ਮਰਜ਼ੀ, ਕੈਂਡੀਡੇਟ ਜਿਹੜਾ ਮਰਜ਼ੀ ਹੋਵੇ, ਉਹਦੇ ਨਾਲ ਮਤਲਬ ਨਹੀਂ।
ਇਹ ਸਭ ਚੱਠੇ ਬੱਠੇ ਇੱਕੋ ਥਾਲੀ ਦੇ ਆ, ਇੱਕੋ ਥਾਲੀ 'ਚ ਖਾਂਦੇ ਆ, ਜਦ ਮਰਜ਼ੀ ਦੇਖ ਲਿਓ, ਦਿੱਲੀ ਦੇਖ ਲਓ, ਚੰਡੀਗੜ੍ਹ ਦੇਖ ਲਓ।
ਕਿ- ਕਿਸ ਤਰੀਕੇ ਦੀ ਸਰਕਾਰ ਚਾਹੁੰਦੇ ਹੋ? ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ
ਕਹਿੰਦੇ ਜਿਹੜਾ ਗਰੀਬਾਂ ਦਾ ਸੋਚੇ, ਜਦੋਂ ਗਰੀਬ ਹੀ ਮਰ ਗਿਆ ਫਿਰ ਲੜਾਈ ਕੌਣ ਕਰੂਗਾ, ਦੱਸੋ ਮੈਨੂੰ? ਗਰੀਬਾਂ ਦੇ ਵਿੱਚ ਫੌਜ ਫੌਜ ਦੇ ਵਿੱਚ ਹੈ, ਉਹ ਵੀ ਗਰੀਬ ਹੈ, ਕੋਈ ਅਮੀਰ ਦਾ ਮੁੰਡਾ ਦਿਖਾ ਦਿਓ। ਜਦੋਂ ਆਉਂਦੇ ਉਦੋਂ ਲੁੱਟ ਕੇ ਤੁਰ ਜਾਂਦੇ ਆ, ਝੂਠੇ ਵਾਅਦੇ ਕਰਕੇ ਚੱਲ ਜਾਂਦੇ ਆ, ਕਰਦਾ ਸਮਰਾਟ ਫੋਨ ਦੇਵਾਂਗੇ, ਆਹ ਕਰਾਂਗੇ, ਉਹ ਕਰਾਂਗੇ। ਹੁਣ ਆ ਸੀਐਮ ਬਦਲਤਾ, ਕੀ ਕੀਤਾ ਇਹਨੇ ਵੀ ਆ ਕੇ?
ਕਹਿੰਦੇ ਦਲਿਤ ਸਮਾਜ ਤੋਂ ਆ, ਨਿਚਲੇ ਜਿਹੜੇ ਪਿਛਲੇ ਵਰਗ ਦੇ ਲੋਕ ਨੇ ਸਮਾਜ, ਉਹਨਾਂ
ਕਰੂਗਾ ਕੁਝ ਦੱਸਾਂ ਤਾਂ ਹੀ ਮੈਂ ਦੇਖਾਂਗੇ ਨਾ, ਹੱਲੇ ਤਾਂ ਕੁਝ ਕੀਤਾ ਨਹੀਂ ਜਿੱਦਾਂ ਦਾ ਬੈਠਾ। ਮਨਾ ਪਹਿਲੇ ਦਿਨ ਠਾਹ ਸੋਟਾ ਮਾਰਦਾ, ਲੈ ਵੀ ਆਹ ਗਰੀਬਾਂ ਵਾਸਤੇ ਕੀਤਾ, ਉਹ ਕੀਤਾ। ਇਹ ਸਭ ਕਿ ਇੱਕੋ ਥਾਲੀ ਦੇ ਚੱਠੇ ਬੱਟੇ ਆ, ਹੁਣ ਵੀ ਆਪਣਾ ਝੁੱਗਾ ਭਰਨਾ, ਦੇਖ ਲਿਓ, ਅਸੀਂ ਤਾਂ ਮਰਨਾ ਮਾਰੀ ਜਾਣਾ।
ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ ਹੈ, ਕੈਂਡੀਡੇਟ ਕੋਈ ਨਹੀਂ ਦੇਖਣਾ, ਕੈਂਡੀਡੇਟ ਕੋਈ ਹੋਵੇ, ਚਾਹੇ ਭਗਵੰਤ
ਨਵੀਂ ਪਾਰਟੀ ਹੈ, Punjab ਬਾਰੇ ਅ, ਬਾਕੀ ਪਾਰਟੀਆਂ ਦਾ ਕਹਿਣਾ ਉਹਨਾਂ ਨੂੰ Punjab ਦੇ ਬਾਰੇ ਨਹੀਂ ਪਤਾ ਭਵਿੱਖ ਬਾਰੇ, ਕੀ ਕਹਿਣਾ ਹੋਊਗਾ ਫੇਰ, ਵੋਟ ਕਿਸ ਤਰੀਕੇ ਨਾਲ ਪਾਉਂਗੇ ਤੁਸੀਂ?
ਦਿੱਲੀ ਦਿੱਲੀ ਤੇ ਦਿੱਲੀ ਨੂੰ ਦੇਖ ਕੇ ਇਸ ਕਰਕੇ ਆਮ ਆਦਮੀ ਪਾਰਟੀ ਆਉਣੀ ਚਾਹੀਦੀ। ਜੋ ਦਿੱਲੀ 'ਚ ਉਹਨਾਂ ਨੇ ਕੰਮ ਕੀਤੇ, ਹਰ ਬੰਦਾ ਕਹਿ ਰਿਹਾ। ਇਸ ਕਰਕੇ ਐਤਕੀ ਹਰ ਵਾਰੀ ਕਦੀ ਬਾਦਲ, ਕਦੀ ਕੈਪਟਨ, ਕਦੀ ਇਹੀ ਆਉਂਦੇ ਰਹੇ।
ਤੀਜੀ ਪਾਰਟੀ ਤਾਂ ਨਹੀਂ ਆਈ, ਤੀਜਾ ਬੰਦਾ ਮੁੱਖ ਮੰਤਰੀ ਬਣਿਆ। ਕਦੀ ਬਾਦਲ ਆ ਗਿਆ, ਕਦੀ ਕੈਪਟਨ ਆ ਗਿਆ, ਬਾਦਲ ਆ ਗਿਆ, ਕੈਪਟਨ ਆ ਗਿਆ। ਐਤਕੀ
ਪਰ ਆਮ ਆਦਮੀ ਕਿਉਂ ਜ਼ਰੂਰੀ ਹੈ ਕਿ ਉਹ- ਹਜੇ ਤੱਕ ਉਹਨਾਂ ਨੇ ਕੋਈ ਮੁੱਖ- ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਨਹੀਂ ਕੀਤਾ, ਮੁੱਖ ਮੰਤਰੀ ਕੌਣ ਹੈ, ਕੌਣ ਨਹੀਂ ਹੋਏਗਾ?
ਮੁੱਖ ਮੰਤਰੀ ਨੂੰ ਅਸੀਂ ਚਿਹਰੇ ਨੂੰ ਜਾਣਦੇ ਨਹੀਂ, ਅਸੀਂ ਪਾਰਟੀ ਨੂੰ ਵੋਟ ਪਾਣੀ ਆ। ਚਿਹਰਾ ਜਿਹੜਾ ਮਰਜ਼ੀ ਹੋਵੇ, ਚਾਹੇ ਗਧਾ ਖੜਾ ਹੋ ਜਾਏ, ਗੱਲ ਖਤਮ। ਭਗਵੰਤ ਮਾਨ, ਇਹ ਨਹੀਂ ਜ਼ਰੂਰੀ ਵੀ ਭਗਵੰਤ, ਇਹ ਜ਼ਰੂਰੀ ਨਹੀਂ ਭਗਵੰਤ ਮਾਨ ਖੜਾ ਹੋਊਗਾ ਤੇ ਤਾਂ ਵੋਟ ਪਾਣੀ ਆ, ਉਹ ਪਾਰਟੀ ਨੂੰ ਵੋਟ ਪੈਣੀ, ਆਮ ਆਦਮੀ ਪਾਰਟੀ ਨੂੰ।
ਰੁਪਈਆ ਮੋਰੇ ਧਰ ਦੇਣ ਵੋਟ ਫਿਰ ਵੀ
ਬਸ ਇਹ ਸੋਚਿਆ ਆ।
ਕੀ ਜਿਹੜੇ ਯੂਨਿਟਾਂ ਅ, ਯੂਨਿਟਾਂ ਫ੍ਰੀ ਕਈਆਂ ਉਹਦੇ ਕਰਕੇ ਕਹਿ ਰਹੇ ਹੋ ਜਾਂ ਕਿਸ ਤਰੀਕੇ ਦੇ?
ਯੂਨਿਟਾਂ ਕਰਕੇ ਕੁਛ ਨਹੀਂ, ਇਹਨਾਂ ਤੋਂ ਦੁਖੀ ਆ।
ਕਾਂਗਰਸ ਦੇ ਵਿੱਚ ਵੀ ਨਵੇਂ ਦਲਿਤ ਮੁੱਖ ਮੰਤਰੀ ਆਏ ਨੇ, ਉਹਨਾਂ ਨੇ ਕ- ਕਾਫੀ ਕਹਿ ਰਹੇ ਨੇ ਕੰਮ ਕਰ ਦਿੱਤੇ।
ਉਹ ਤਾਂ ਜੇ ਕਰੂਗਾ ਤਾਂ ਤਿੰਨ ਮਹੀਨੇ 'ਚ, ਚਾਰ ਮਹੀਨੇ 'ਚ ਕਰ ਦੂਗਾ, ਪਤਾ ਲੱਗ ਜਾਊਗਾ ਜੋ ਕਰੂਗਾ। ਅਜੇ ਹੁਣ ਬੈਠਾ, ਅਜੇ ਫਰਵਰੀ 'ਚ ਇਲੈਕਸ਼ਨ ਹੈ, ਪਤਾ ਲੱਗ ਜਾਊਗਾ, ਸਾਹਮਣੇ ਆਊਗਾ ਜੇ ਕੁਝ ਕਰੂਗਾ ਗਰੀਬਾਂ ਵਾਸਤੇ। ਗਰੀਬ ਆਦਮੀ ਤਾਂ ਉੱਦਾਂ ਹੀ ਮਰਿਆ ਆ, ਦੱਸੋ। ਚੱਕ
ਕੰਮ ਦੇ ਆਧਾਰ ਤੇ ਵੋਟ ਪਾਉਂਗੇ ਜਾਂ ਵਾਅਦਿਆਂ ਦੇ ਆਧਾਰ ਤੇ?
ਕੰਮ ਕਰੂਗਾ, ਦਿਖਾਊਗਾ ਕੁਝ ਕਰਕੇ। ਉਹ ਤਾਂ ਕਹਿੰਦੇ ਸਮਾਰਟਫੋਨ ਦਵਾਂਗੇ, ਕਿੱਥੇ ਗਏ? ਮਰ ਗਏ ਸਮਾਰਟਫੋਨ ਵਾਲੇ ਵੀ ਮਰ ਗਏ। ਆਹੋ, ਕਿੰਨੇ ਵਾਅਦੇ ਕੀਤੇ? ਪੰਜ ਸਾਲ ਹੋਣ ਡੇ ਆ, ਸਾਢੇ ਚਾਰ ਸਾਲ ਹੋ ਗਏ, ਕੋਈ ਨਜ਼ਰ ਤਾਂ ਆਇਆ ਨਹੀਂ। ਮਹੱਲੇ 'ਚ ਕੋਈ ਵੜਿਆ ਵੀ ਹੋਵੇ, ਕੋਈ ਜੀਂਦਾ ਕਿ ਮਰਦਾ।
ਕਾਫੀ ਲੋਕ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜ- ਅ, ਸਾਰਿਆਂ ਦੀ ਆਪਣੀ ਆਪਣੀ ਰਾਏ ਹੈ, ਆਪਣਾ ਅਲੱਗ ਹੈ। ਸੋ ਇਹ ਤਾਂ ਦੇਖਣ ਦੇ ਤਰੀਕੇ ਤੇ ਹੋਏਗਾ। ਹੁਣ ਜ- ਪਾਰਟੀ ਜਿਹੜੇ ਅਲੱਗ-ਅਲੱਗ ਪਾਰਟੀ ਹੈ, ਉਹਨਾਂ ਦੇ ਮੁਖੀ ਨਾਲ ਵੀ ਗੱਲ ਕਰਾਂਗੇ, ਉਹਨਾਂ ਦੇ ਐਮਐਲਏ ਨਾਲ ਵੀ ਗੱਲ ਕਰਾਂਗੇ, ਉਹਨਾਂ ਦਾ ਕੀ ਕਹਿਣਾ ਆ ਔਰ ਕੀ ਕਹਿਣਾ ਚਾਹਣਗੇ ਉਹ ਆਉਣ ਵਾਲੀ ਸੱਤਾ ਦੇ ਬਾਰੇ।